ਬੇਵਸ ਹਾਂ, ਬੇਵਸ ਹਾਂ ਤੇਰੀਆਂ ਕੁਦਰਤਾਂ ਤੋਂ, ਤੇਰੇ ਭਾਣੇ ਦੇ ਵਿੱਚ ਮਜਬੂਰ ਹਾਂ ਮੈਂ। ਸਰਬ ਕਲਾ ਦੇ ਵਿੱਚ ਭਰਪੂਰ ਕੀਤਾ, ਇਸ ਗੱਲ ਤੋਂ ਤੇਰਾ ਮਸ਼ਕੂਰ ਹਾਂ ਮੈਂ। ਜਿੰਨਾ ਬਖਸ਼ਿਆ ਗਿਆਨੀ ਨਾਮ ਜਪਿਆ, ਗੁਨਾਹਗਾਰ ਵੀ ਤੇਰਾ ਜ਼ਰੂਰ ਹਾਂ ਮੈਂ। ਬਖਸ਼ਣਹਾਰ ਤੋਂ ਬਖਸ਼ ਦਰਬਾਰ ਸਿੰਘਾ, ਚਲੋ ਫੇਰ ਵੀ ਆਪ ਕਾ ਨੂਰ ਹਾਂ ਮੈਂ, ਚਲੋ ਫੇਰ ਵੀ ਆਪ ਕਾ ਨੂਰ ਹਾਂ ਮੈਂ।
ਹੋ ਜਾਣੀ ਛੇਵੇਂ ਪਾਤਸ਼ਾਹ ਦਤਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਲੱਖ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਲੈ ਕੇ ਪੰਡ ਘਾਸ ਦੀ ਬਹੀਰ ਪੈ ਗਿਆ, ਸੌਂਦੇ ਖਾਨ ਜੱਟ ਨੂੰ ਕਿਲੇ ਚ ਲੈ ਗਿਆ, ਸੌਂਦੇ ਖਾਨ ਜੱਟ ਨੂੰ ਕਿਲੇ ਚ ਲੈ ਗਿਆ।
ਉਥੇ ਗਮੀ ਦੇ ਪਹਾੜ ਮਜੇ ਤਾਰ ਠਿੱਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਉੱਡ ਗਈ ਉਦਾਸੀ ਭਰਪੂਰ ਹੋ ਗਿਆ, ਹੋ ਗਿਆ ਆਬਾਦ ਨੂਰੋ ਨੂਰ ਹੋ ਗਿਆ, ਹੋ ਗਿਆ ਆਬਾਦ ਨੂਰੋ ਨੂਰ ਹੋ ਗਿਆ।
ਹੋ ਜਾਣੀ ਛੇਵੇਂ ਪਾਤਸ਼ਾਹ ਦਤਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਅੱਜ ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਓ ਫਿਰ ਦਾ ਪਿਆਸਿਆ ਘੋੜਿਆਂ ਦੇ ਦਰਸ਼ ਦਾ, ਜਿਵੇਂ ਪਰਵਾਨਾ ਸਮਾਂ ਨੂੰ ਤਰਸਦਾ, ਜਿਵੇਂ ਪਰਵਾਨਾ ਸਮਾਂ ਨੂੰ ਤਰਸਦਾ।
ਓ ਪੱਤ ਝਾੜੀ ਉੱਡੀ ਗੋਲੀ ਯਾਰ ਖਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਓਏ ਉੱਚੀ ਜਾਤ ਹੁੰਦੀ ਹੀਰਿਆਂ ਦੇ ਦਲਾਲ ਦੀ, ਜੋਰੀ ਬੱਚਾ ਕਰਦਾ ਪਰਖ ਲਾਲ ਦੀ, ਜੋਰੀ ਬੱਚਾ ਕਰਦਾ ਪਰਖ ਲਾਲ ਦੀ।
ਓ ਹੰਸਾਂ ਨੂੰ ਮੋਤੀ, ਹੰਸਾਂ ਨੂੰ ਮੋਤੀ ਬੇਸ਼ੁਮਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਓ ਮੁੱਕ ਗਈ ਮੰਜ਼ਲ ਜਨਮਾਂ ਦੇ ਰਾਹੀ ਦੀ, ਹੋ ਗਈ ਨਜ਼ਰ ਠੰਡੀ ਮੇਰੇ ਮਾਹੀ ਦੀ, ਹੋ ਗਈ ਨਜ਼ਰ ਠੰਡੀ ਮੇਰੇ ਮਾਹੀ ਦੀ।
ਉਹ ਤਾਂ ਪੱਤ ਝੜ ਉੱਡੀ, ਪੱਤ ਝੜ ਉੱਡੀ ਗੁਲਜ਼ਾਰ ਖਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਓ ਮੱਥਾ ਟੇਕੇ ਘੋੜਿਆਂ ਦੇ ਚਰਨ ਫੜ ਕੇ, ਬੈਰੀਆਂ ਦਾ ਬੈਰ ਕਾਲਜੇ ਚ ਰੜ ਕੇ, ਬੈਰੀਆਂ ਦਾ ਬੈਰ ਕਾਲਜੇ ਚ ਰੜ ਕੇ।
ਪਿਆਸੀ ਵਿਛੋੜਾ ਦਿਲਦਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ, ਲੱਖਾਂ ਖੁਸ਼ੀ ਘੋੜਿਆਂ
ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।
ਲੱਖਾਂ ਖੁਸ਼ੀ ਘੋੜਿਆਂ ਦੇ ਦੀਦਾਰ ਮਿਲ ਗਏ।